ਮੈਂ Babita Garg, ਮੈਂ ਬਿਲੋਂਗ ਕਰਦੀ ਹਾਂ ਢਕੋਲੀ ਤੋਂ। ਮੈਂ ਐਜ਼ ਏ ਫਾਰਮਾਸਿਸਟ ਇੱਥੇ ਜੌਬ ਕਰਦੀ ਆਂਗੀ। ਮੇਰਾ ਕਾਲਜ ਹੈਗਾ ਸੀ ਮਸਤੂਆਣਾ ਸਾਹਿਬ, ਉੱਥੋਂ ਮੈंने ਫਾਰਮੇਸੀ ਕੀਤੀ ਹੈ। ਉੱਥੇ ਹੀ ਮੈंने ਡੀ ਫਾਰਮੇਸੀ ਕੀਤੀ ਹੈ, ਬੀ ਫਾਰਮੇਸੀ ਕੀਤੀ ਹੈ, ਐਮ ਫਾਰਮੇਸੀ ਕੀਤੀ ਹੈ ਜੀ। ਮੈਂ ਮਾਨ ਸਾਹਿਬ ਜੀ ਦਾ ਸ਼ੁਕਰੀਆ ਅਦਾ ਕਰਦੀ ਹਾਂ, ਉਹਨਾਂ ਨੇ ਮੈਨੂੰ ਇੱਥੇ ਕੰਮ ਕਰਨ ਦਾ ਮੌਕਾ ਦਿੱਤਾ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਇੱਥੇ ਜੋ ਵੀ ਡਾਕਟਰ ਮੈਨੂੰ ਦਵਾਈ ਲਿਖ ਕੇ ਦਿੰਦੇ ਨੇ, ਮੈਂ ਲੋਕਾਂ ਨੂੰ ਉਹ ਸਮਝਾਉਂਦੀ ਹਾਂ ਕਿਹੜੀ ਖਾਲੀ ਪੇਟ ਖਾਣੀ ਹੈ, ਕਿਹੜੀ ਖਾਣਾ ਖਾਣ ਤੋਂ ਬਾਅਦ ਖਾਣੀ ਹੈ। ਸਾਡੇ ਕੋਲ ਆਮ ਆਦਮੀ ਕਲੀਨਿਕ ਦੇ ਵਿੱਚ 80 ਮੈਡੀਸਨਸ ਦੀ ਪ੍ਰਿਸਕ੍ਰਿਪਸ਼ਨ ਮਿਲੀ ਹੋਈ ਹੈ। ਇਹ ਅਸੀਂ ਸਾਰੀ ਢਕੋਲੀ ਤੋਂ ਲੈ ਕੇ ਆਉਂਦੇ ਆਂਗੇ। ਜਿੰਨੀ ਡਿਮਾਂਡ ਪਾਉਂਦੇ ਆਂਗੇ, ਉਨੀ ਡਿਮਾਂਡ ਸਾਨੂੰ ਮਿਲ ਜਾਂਦੀ ਹੈਗੀ। ਇੱਕ ਮਹੀਨੇ ਬਾਅਦ ਫੇਰ ਪਾਉਂਦੇ ਆਂਗੇ, ਇੱਕ ਇੱਕ ਮਹੀਨੇ ਬਾਅਦ ਸਾਨੂੰ ਫਰੈਸ਼ ਮਿਲਦੀ ਹੈ ਤੇ ਲੋਕਾਂ ਨੂੰ ਅਸੀਂ ਦਿੰਦੇ ਆਂਗੇ। ਦਵਾਈਆਂ ਰੱਖਣ ਲਈ ਸਾਨੂੰ ਮਾਨ ਸਾਹਿਬ ਜੀ ਨੇ ਅਲਮੀਰਾ ਦਿੱਤੀ ਤੇ ਰੈਕ ਦਿੱਤੇ, ਉਹਦੇ ਵਿੱਚ ਮੇਨਟੇਨ ਕਰਕੇ ਰੱਖਣ ਦੀ, ਤੇ ਉਹਨਾਂ ਨੇ ਬਾਕੀ ਫਰਨੀਚਰ ਵੀ ਬੜਾ ਅੱਛਾ ਦਿੱਤਾ ਹੈਗਾ, ਪੂਰੀ ਫੈਸਿਲਿਟੀਜ਼ ਦਿੱਤੀਆਂ ਉਹਨਾਂ ਨੇ ਸਾਨੂੰ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੈਂ ਭਗਵੰਤ ਮਾਨ ਸੀਐਮ ਸਾਹਿਬ ਜੀ ਦਾ ਸ਼ੁਕਰੀਆ ਅਦਾ ਕਰਦੀ ਹਾਂ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਜੌਬ ਕਰਨ ਦਾ, ਤੇ ਪਹਿਲਾਂ ਮੈਂ ਘਰ ਹੀ ਰਹਿੰਦੀ ਸੀਗੀ, ਮੈਨੂੰ ਜੌਬ ਵੀ ਮਿਲੀ, ਲੋਕਾਂ ਦਾ ਸੇਵਾ ਕਰਨ ਦਾ ਮੌਕਾ ਵੀ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।